ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਸਵੀਂ ਦਾ ਪਵਿੱਤਰ ਦਿਹਾੜਾ, ਨੌਂ ਜਨਵਰੀ, ਦਿਨ ਵੀਰਵਾਰ। ਨੌਜਵਾਨ ਵੀਰ ਲਾ ਕੇ ਬੈਠੇ ਲੰਗਰ ਦਸਤਾਰਾਂ ਦੇ। ਆਹ ਦੇਖੋ, ਮੁੰਡਿਆਂ ਨੇ ਕਿੰਨੀਆਂ ਕਿੰਨੀਆਂ ਸੋਹਣੀਆਂ ਦਸਤਾਰਾਂ ਬੰਨੀਆਂ ਪਈਆਂ ਨੇ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਨੌਜਵਾਨਾਂ ਨੂੰ। ਇਧਰ ਦਮਾਲਾ ਸਜਾਇਆ ਸਿੰਘ ਦੇ, ਇੱਕ ਇਧਰ ਸਿੰਘ ਦੇ ਦਮਾਲਾ ਸਜਾ ਰਹੇ ਨੇ। ਵਾਹ ਜੀ ਵਾਹ। ਇੱਕ ਇਹ ਛੋਟੇ ਬੱਚੇ ਦੇ ਇਹ ਦਮਾਲਾ ਸਜਾਉਣ ਲੱਗੇ ਦਸਤਾਰ।
ਇਹ ਦਮਾਲਾ ਸਜਾਣੀ ਗੋਲ। ਫੋਟੋ ਖਿੱਚੀ ਇੱਕ, ਪੋਰਟਰੇਟ ਖਿੱਚੀ ਟੂ ਐਕਸ।
ਉੱਤੇ ਮੂੰਹ ਕਰੀ ਛੋਟੇ। ਹਾਂ ਵੇਖ।
ਉਧਰ ਉਧਰ ਨੂੰ ਮੜ ਜੇ, ਬਾਕੀ ਉਧਰ ਨੂੰ ਮੜ ਮੜੀ ਉਧਰ ਨੂੰ ਹੋ ਜਾ ਰਿਹਾ ਪੱਗ ਵਾਸਤੇ ਕਰ।
ਘੈਂਟ ਇਹੋ ਜਿਹੇ ਸਹਿਜ ਵੀਰੇ।
ਇੱਧਰ ਦੀ ਸਾਈਡ ਸਿੱਖ ਇਤਿਹਾਸ ਦੇ ਵਾਸ ਵਿੱਚੋਂ ਬੱਚਿਆਂ ਵਾਸਤੇ ਅਤੇ ਨੌਜਵਾਨ ਵੀਰਾਂ ਵਾਸਤੇ ਪ੍ਰਸ਼ਨ ਉੱਤਰ।
ਜਿਹੜੇ ਕਿਸੇ ਨੂੰ ਪਤਾ ਵੀ ਲੱਗਦੀ ਕਿਸੇ ਹੋਰ ਕੀ ਆਏ ਉਹਨਾਂ ਨੂੰ ਤਾਂ ਹੀ ਲੱਗਣਾ।
ਉਹਨਾਂ ਨੂੰ ਸਭ ਨੂੰ ਪਤਾ ਜਿਹੜੇ ਟੀਮਾਂ ਆ ਰਹੀਆਂ, ਸਭ ਨੂੰ ਪਤਾ ਕਿ ਰੈਫਰੈਂਸ ਗੁਰਦੁਆਰੇ ਦੇ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।